ਅਨਾਉਂਸਮੈਂਟ। ਪਿਆਰ ਕਰਨਾ ਵੀ ਸਿਖਾਵਾਂਗੇ, ਇੱਜ਼ਤ ਦੇਣਾ ਵੀ ਸਿਖਾਵਾਂਗੇ, ਵੱਡਿਆਂ ਦਾ ਸਤਿਕਾਰ ਕਰਨਾ ਵੀ ਸਿਖਾਵਾਂਗੇ, ਛੋਟਿਆਂ ਨੂੰ ਪਿਆਰ ਕਰਨਾ ਵੀ ਸਿਖਾਵਾਂਗੇ। ਇਸ ਲਈ ਇਲੈਕਸ਼ਨ ਮੈਂ ਸਮਝਦਾ ਰਿਜ਼ਲਟ ਤਾਂ ਜਿਹੜਾ ਆਉਣਾ ਆਉਣਾ, ਲੋਕਾਂ ਨੇ ਫੈਸਲਾ ਕਰਨਾ, ਮਗਰ ਉਸ ਬੰਦੇ ਨੂੰ ਸਿਖਾਉਣ ਦੀ ਵਾਰੀ ਆ। ਇਸ ਤਰ੍ਹਾਂ ਹੱਸਣਾ ਵਿਖਾਵਾਂਗੇ, ਇਸ ਤਰ੍ਹਾਂ ਹੱਸਣਾ ਸਿਖਾਵਾਂਗੇ, ਇਸ ਤਰ੍ਹਾਂ ਹੱਸਣਾ ਸਿਖਾਵਾਂਗੇ, ਇਸ ਤਰ੍ਹਾਂ ਹੱਸਿਆ ਕਰੂਗਾ। ਜਦੋਂ ਦਾ ਮੈਨੂੰ ਛੱਡਿਆ, ਮੈਨੂੰ ਲੱਗਦਾ ਚਲੇ ਗਿਆ ਡਿਪਰੈਸ਼ਨ। ਜੇ ਉਹਨੂੰ ਮੇਰੇ ਕਰਕੇ ਭਾਵੇਂ ਕੁਝ ਮਿਲ ਜਾ, ਹੁਣ ਉਹਨੇ ਪਿੱਟਣਾ ਜਾ ਕੇ ਚੰਦ, ਮੈਨੂੰ ਪਤਾ ਆਪਦੇ ਵੀਰ ਦੇ ਬਾਰੇ। ਹੁਣ ਦਿੱਲੀ ਜਾਊ ਸਵੇਰੇ ਲਾਨੂੰ, ਉਹਨੇ ਮਤਲਬ ਗਲ 'ਚ ਗੂਠ ਦੇ ਦੇਣਾ ਸੋਨੀਆ ਗਾਂਧੀ ਤੇ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਕੇ, ਇਸੇ ਬਹਾਨੇ ਮੈਂ ਕਿੱਥੇ ਲੈ ਡਿੱਗਾ। ਚਲੋ ਮੈਨੂੰ ਇਸ ਗੱਲ ਦੀ ਖੁਸ਼ੀ ਆ, ਜੇ ਮੇਰੇ ਬਹਾਨੇ ਉਹਨੂੰ ਬਣਦੀ ਜਿਹੜਾ ਉਹਦਾ ਚਿਹਰਾ, ਉਹ ਚਿਹਰਾ ਹੀ ਬਣ ਸਕਦਾ, ਕੁਰਸੀ ਫੇਰ ਨਹੀਂ ਲੱਭਣੀ। ਹੈਂ, ਫਿਰ ਮੇਰਾ ਸਾਥ ਤਾਂ ਮਿਲੂ, ਮੇਰਾ ਪਿਆਰ ਤਾਂ ਮਿਲੂ, ਹੱਸਣਾ ਤਾਂ ਸਿਖਾਊ, ਪਿਆਰ ਕਰਨਾ ਤਾਂ ਸਿਖਾਊ। ਤੁਸੀਂ ਨਾ ਅਸਲ 'ਚ ਤੁਸੀਂ ਮੇਰੀ ਸਥਿਤੀ 'ਚ ਨਹੀਂ, ਤੁਸੀਂ ਮੇਰੀ ਭਾਵਨਾ ਨਹੀਂ ਸਮਝ ਸਕਦੇ, ਨਹੀਂ ਸਮਝ ਸਕਦਾ ਮੇਰਾ ਵੀ। ਤੇਰੇ ਤੇ ਪਰਚਾ ਹੋਇਆ ਹੀ ਨਹੀਂ ਜਿਹੜਾ ਮੇਰੇ ਤੇ ਹੋਇਆ। ਤੇਰੇ ਤੇ ਮਕੋਕਾ, ਟਾਡਾ, ਯੂਆਪਾ ਵਰਗੀਆਂ ਧਾਰਾਂ ਲੱਗੀਆਂ ਹੋਣ ਨਾ, ਉਹ ਧਾਰਾ ਲੱਗੀ ਆ ਮੇਰੇ ਤੇ ਜਿਹਦੇ ਬੇਲ ਨਹੀਂ ਹੋ ਸਕਦੀ, ਔਰ ਸਾਜ਼ਿਸ਼ ਤਹਿਤ ਲਾਈ ਗਈ, ਸਿਰਫ ਇਸ ਲਈ ਲਾਈ ਗਈ ਕਿ ਮਜੀਠੀਆ ਚੋਣ ਨਾ ਲੜ ਸਕੇ। ਤੇ ਜਦ ਮੈਨੂੰ ਰੱਬ ਨੇ ਉੱਥੇ ਬਾਂਹ ਫੜ ਕੇ ਮੈਨੂੰ ਉੱਥੋਂ ਕੱਢ ਕੇ ਲੈ ਆਏ, ਤੇ ਹੁਣ ਪ੍ਰਮਾਤਮਾ ਜੇ ਗੁਰੂ ਦੀ ਸੰਗਤ ਮੇਰੀ ਹੁਣ ਨਹੀਂ ਬਾਂਹ ਫੜੂ। ਆ ਸੁਪਰੀਮ ਕੋਰਟ ਦਾ ਲੇਟੈਸਟ ਆਰਡਰ ਕੱਲ ਕੀ ਕਹਿੰਦਾ? ਦੇਖੋ, ਚੰਨੀ ਸਾਹਿਬ ਨੂੰ ਰੱਬ ਤੇ ਭਰੋਸਾ ਨਹੀਂ, ਪਹਿਲੀ ਗੱਲ। ਔਰ ਚੰਨੀ ਸਾਹਿਬ ਨੂੰ ਮੈਨੂੰ ਲੱਗਦਾ ਚਮਕੌਰ ਸਾਹਿਬ ਦੇ ਲੋਕਾਂ ਤੇ ਵੀ ਭਰੋਸਾ ਨਹੀਂ ਰਿਹਾ। ਮੈਨੂੰ ਤਾਂ ਰੱਬ ਤੇ ਪੂਰਨ ਭਰੋਸਾ ਤੇ ਮਜੀਠੇ ਦੇ ਲੋਕਾਂ ਤੇ ਤੇ Amritsar ਪੂਰਬੀ ਦੇ ਲੋਕਾਂ ਤੇ ਪੂਰਨ ਭਰੋਸਾ।